ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਤੁਹਾਡਾ ਸਾਰਿਆਂ ਦਾ ਮੇਰੇ ਆਪਣੇ YouTube channel ਤੇ ਸਵਾਗਤ ਹੈ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਆਪਾਂ ਕੋਈ ਨਾ ਕੋਈ ਨਵੇਂ ਟੌਪਿਕ ਤੇ ਲੈ ਕੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਤੇ ਅੱਜ ਆਪਣਾ ਟੌਪਿਕ ਹੈ ਮਾਇਆ ਦੇ ਆਧਾਰ ਤੇ, ਕਿਉਂਕਿ ਜਦੋਂ ਆਪਾਂ ਮਨੁੱਖ ਦੀ ਜ਼ਿੰਦਗੀ ਦੀ ਗੱਲ ਕਰਦੇ ਹਾਂ ਤਾਂ ਮਨੁੱਖ ਦੀ ਜ਼ਿੰਦਗੀ ਦੇ ਦੋ ਪਹਿਲੂ ਹਨ, ਇੱਕ ਮਨ ਤੇ ਇੱਕ ਤਨ। ਅਹ ਜਿਹੜਾ ਤਨ ਆ, ਸਾਡਾ ਸਰੀਰ ਆ, ਇਹ ਸਾਡਾ ਸਰੀਰ ਸੰਸਾਰ ਦੇ ਵਿੱਚੋਂ ਹੀ ਬਣਿਆ ਤੇ ਇਹਦੇ ਇਹਦੀਆਂ ਜਿੰਨੀਆਂ ਵੀ ਜ਼ਰੂਰਤਾਂ ਉਹ ਸੰਸਾਰ ਦੇ ਵਿੱਚੋਂ ਹੀ ਪੂਰੀਆਂ ਹੁੰਦੀਆਂ ਹਨ ਤੇ ਇੱਕ ਦਿਨ ਸਰੀਰ ਨੇ ਸੰਸਾਰ ਦੇ ਵਿੱਚ ਹੀ ਨਾਸ ਹੋ ਜਾਣਾ। ਤੇ ਜਿਹੜਾ ਸਾਡਾ ਮਨ ਹੈ, ਜੇ ਆਪਾਂ ਉਹਨੂੰ ਸੰਤੁਸ਼ਟ ਕਰਨਾ ਜਾਂ ਉਹਦੀ ਕੋਈ ਜ਼ਰੂਰਤ ਹੈ, ਉਹ ਨਿਰੰਕਾਰ ਦੇ ਵਿੱਚੋਂ ਮਿਲਦੀ ਹੈ ਤੇ ਉਹ ਮਨ ਜਿਹੜਾ ਸਾਡਾ ਉਹ ਨਿਰੰਕਾਰ ਦੇ ਹੀ ਅੰਸ਼ ਹੈ। ਇਸ ਤਰ੍ਹਾਂ ਜਿਹਦੀ ਮਾਇਆ ਸਾਡੀ, ਉਹ ਸਾਡੀ ਮਾਇਆ ਜਿੰਨੀ ਵੀ ਸੰਸਾਰ ਦੇ ਵਿੱਚ ਆ, ਚਾਹੇ ਉਹ ਧੀਆਂ ਦਾ ਮੋਹ ਪੁੱਤਰ ਆ, ਆਪਣੇ ਬੱਚਿਆਂ ਦਾ ਜਾਂ ਮਾਪਿਆਂ ਦਾ, ਕਿਸੇ ਦਾ ਵੀ, ਕਿਸੇ ਤਰ੍ਹਾਂ ਦੀ ਵੀ ਮਾਇਆ। ਹਾਂ, ਮੈਂ ਇੱਕ ਗੱਲ ਜ਼ਰੂਰ ਕਲੀਅਰ ਕਰਦਾ ਜਾਵਾਂ ਇੱਥੇ। ਐਕਚੁਅਲੀ ਕਈ ਵਾਰ ਅਸੀਂ ਮਾਇਆ ਆਪਣੇ ਕਰੰਸੀ ਨੂੰ ਜਾਂ ਪੈਸਿਆਂ ਨੂੰ ਮਾਇਆ ਸਮਝ ਲੈਂਦੇ ਆ। ਇਦਾਂ ਦਾ ਕੁਝ ਨਹੀਂ ਹੈ। ਅਹ ਇਕੱਲੀ ਕਰੰਸੀ ਜਾਂ ਮਾਇਆ ਹੀ ਪੈਸੇ ਨਹੀਂ ਆ। ਜਿਹੜੀ ਕੋਈ ਵੀ ਚੀਜ਼ ਹੈ ਅਹ ਤੁਹਾਨੂੰ ਪ੍ਰਮਾਤਮਾ ਦੀ ਯਾਦ ਤੋਂ ਦੂਰ ਕਰ ਰਹੀ ਆ, ਪ੍ਰਮਾਤਮਾ ਦੇ ਵਿੱਚ ਤੇ ਤੁਹਾਡੇ ਵਿੱਚ ਜਿਹੜੀ ਵਿੱਥ ਪਾ ਰਹੀ, ਉਹ ਹਰ ਇੱਕ ਚੀਜ਼ ਮਾਇਆ ਹੋ ਸਕਦੀ ਹੈ। ਤੇ ਆਪਾਂ ਗੱਲ ਕਰੀਏ ਕਿ ਜਿਹੜੀ ਮਾਇਆ ਮਾਇਆ ਸਾਡੀ ਅਹ ਮਨ ਤੋਂ ਬਾਹਰ ਰਹਿਣੀ ਚਾਹੀਦੀ ਸੀ, ਯਾਨੀ ਸਰੀਰ ਤੱਕ ਸੀਮਿਤ ਰਹਿਣੀ ਚਾਹੀਦੀ ਸੀ, ਤੇ ਪਰ ਅਸੀਂ ਅੱਜ ਉਲਟ ਕਰਤਾ, ਮਾਇਆ ਸਾਡੇ ਅੰਦਰ ਚਲੀ ਗਈ ਤੇ ਧਰਮ ਕਿੱਥੇ ਰਹਿ ਗਿਆ? ਧਰਮ ਸਾਡੇ ਸਰੀਰ ਦੇ ਬਾਹਰ ਆ ਗਿਆ। ਧਰਮ ਇੱਕ ਅਹ, ਸਰੀਰ ਦਾ ਲੈਵਲ ਬਣ ਕੇ ਰਹਿ ਗਿਆ, ਬਲਕਿ ਧਰਮ ਸਾਡੇ ਦਿਲ 'ਚ ਹੋਣਾ ਚਾਹੀਦਾ ਸੀ, ਸਾਡੇ ਮਨ 'ਚ ਹੋਣਾ ਚਾਹੀਦਾ ਸੀ ਤੇ ਮਾਇਆ ਸਾਡੇ ਸਰੀਰ ਤੇ ਹੋਣੀ ਚਾਹੀਦੀ ਸੀ। ਪਰ ਗੁਰੂ ਪਾਤਸ਼ਾਹ ਜੀ ਨੇ ਕਿਹਾ, ਕਹਿੰਦੇ ਵੀ ਬਾਣੀ ਸਾਨੂੰ ਇਹ ਗੱਲਾਂ ਦੱਸਦੀ ਹੈ ਵੀ ਜਦੋਂ ਮਾਇਆ ਅੰਦਰ ਚਲੀ ਜਾਂਦੀ ਹੈ ਤੇ ਧਰਮ ਬਾਹਰ ਆ ਜਾਂਦਾ, ਫਿਰ ਕਿਸ ਤਰ੍ਹਾਂ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁੰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ, ਬਾਹਰ ਭੇਖ ਅੰਤਰ ਮਲ ਮਾਇਆ, ਸਪਸ ਨਾਹੇ ਕਸ ਕਰੇ ਛਪਾਇਆ, ਬਾਹਰ ਗਿਆਨ ਧਿਆਨ ਇਸਨਾਨ, ਅੰਤਰ ਵਿਆਪੇ ਲੋਭ ਸਮਾਨ। ਪਾਤਸ਼ਾਹ ਜੀ ਕਹਿੰਦੇ ਜਦੋਂ ਇਸ ਤਰ੍ਹਾਂ ਸਾਰਾ ਕੁਝ ਮਾਇਆ ਅੰਦਰ ਚਲੀ ਜਾਂਦੀ ਤੇ ਫਿਰ ਸਾਡਾ ਪਖੰਡ ਦੇ ਰੂਪ ਚ ਹੋ ਜਾਂਦੇ ਅਸੀਂ, ਸਭ ਪਖੰਡ ਕਰਨ ਲੱਗ ਜਾਂਦੇ ਹਾਂ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ, ਤੀਜੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਸਾਨੂੰ ਬਹੁਤ ਹੀ ਡਿਟੇਲ ਨਾਲ ਮਾਇਆ ਦੀ ਡੈਫੀਨੇਸ਼ਨ ਦਿੱਤੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਜਿੱਦਾਂ ਮਾਤਾ ਦੇ ਪੇਟ ਦੀ ਅੱਗ ਆ ਨਾ, ਉਸੇ ਤਰ੍ਹਾਂ ਮਾਤਾ ਇੱਧਰ ਮਾਇਆ ਦਾ ਇੱਕ ਰੂਪ ਹੈ, ਬਿਲਕੁਲ ਉਸੇ ਤਰ੍ਹਾਂ ਹੀ ਆ। ਤੇ ਜਦੋਂ ਆਪਾਂ ਮਾਇਆ ਦੀ ਗੱਲ ਕਰਦੇ ਹਾਂ ਵੀ ਇਹ ਮਾਇਆ ਮਨੁੱਖ ਦੇ ਜੀਵਨ ਤੇ ਕਦੋਂ ਤੋਂ ਪ੍ਰਭਾਵਿਤ ਹੋਈ, ਜਦੋਂ ਵੀ ਮਨੁੱਖ ਨੇ ਪਹਿਲੀ ਕਿਲਕਾਰੀ ਆਪਣੀ ਮਾਰੀ ਧਰਤੀ ਤੇ ਆ ਕੇ, ਜਦੋਂ ਪਹਿਲੀ ਵਾਰ ਆ ਕੇ ਰੋਂਦਾ, ਜਿਹਨੂੰ ਗੁਰੂ ਪਾਤਸ਼ਾਹ ਨੇ ਬਾਣੀ 'ਚ ਕਿਹਾ, ਲਿਵ ਸੁਟਕੀ ਲੱਗੀ ਤ੍ਰਿਸ਼ਨਾ ਮਾਇਆ, ਅਮਰ ਵਰਤਾਇਆ। ਜਿੱਦੇ ਬੱਚਾ ਪਹਿਲੀ ਕਿਲਕਾਰੀ ਇਸ ਧਰਤੀ ਤੇ ਮਾਰਦਾ, ਉਹਦੇ ਹੀ ਮਾਇਆ ਆਪਣਾ ਪ੍ਰਭਾਵ ਇਹਦੇ ਤੇ ਸੱਟ ਦਿੰਦੀ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜੇ ਗੁਰੂ ਦੀ ਸਿੱਖਿਆ ਤੇ ਚੱਲਦੇ ਆ, ਜਿਹੜੇ ਗੁਰਮੁਖ ਬੰਦੇ ਹੁੰਦੇ ਆ, ਜਿਹੜੇ ਗੁਰਬਾਣੀ ਨੂੰ ਪੜ੍ਹਦੇ ਜਾਂ ਪ੍ਰਮਾਤਮਾ ਦੇ ਨਾਮ ਤੇ ਜੁੜੇ ਹੁੰਦੇ ਆ, ਪਾਤਸ਼ਾਹ ਜੀ ਕਹਿੰਦੇ ਫਿਰ ਉਹ ਮਾਇਆ ਦੇ ਵਿੱਚੋਂ ਹੀ, ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿੰਨੀ ਵਿੱਚ ਮਾਇਆ ਪਾਇਆ। ਉਹ ਫਿਰ ਵਿੱਚ ਮਾਇਆ ਦੇ ਵਿੱਚੋਂ ਹੀ ਇਹ ਆਪਣੇ ਪ੍ਰਮਾਤਮਾ ਦੀ ਪਾ ਲੈਂਦੇ। ਜਿਵੇਂ ਆਪਾਂ ਮੈਂ ਸੌਖਾ ਜਿਹਾ ਐਗਜ਼ਾਮਪਲ ਦੇਵਾਂ, ਮੰਨ ਲਓ ਇੱਕ ਘਰ ਵਾਲਾ ਹੈ ਤੇ ਉਹਦੇ ਘਰ ਵਾਲੀ ਹੈ। ਜੇ ਘਰ ਵਾਲਾ ਆਪਣੇ ਘਰ ਵਾਲੀ ਦੇ ਵਿੱਚ ਦੇਖੇ ਕਿ ਇਹ ਵੀ ਇੱਕ ਪ੍ਰਮਾਤਮਾ ਦਾ ਰੂਪ ਹੈ ਯਾਰ, ਇਹਨੂੰ ਪ੍ਰਮਾਤਮਾ ਨੇ ਮੇਰੀ ਸੇਵਾ ਲਈ ਭੇਜਿਆ ਹੈ, ਤੇ ਇਸੇ ਤਰ੍ਹਾਂ ਘਰ ਵਾਲੀ ਵੀ ਸੋਚੇ ਕਿ ਇਹ ਪਤੀ ਹੈ, ਇਹ ਵੀ ਇੱਕ ਪ੍ਰਮਾਤਮਾ ਦੇ ਰੂਪ ਹੈ ਤੇ ਮੈਨੂੰ ਇਹਦੀ ਸੇਵਾ ਲਈ ਭੇਜਿਆ। ਇਸੇ ਤਰ੍ਹਾਂ ਨੂੰਹ ਸੱਸ ਹੈ, ਨੂੰਹ ਦੇਖੇ ਕਿ ਜਿਹੜੀ ਸੱਸ ਆ ਉਹਦੇ 'ਚ ਵੀ ਪ੍ਰਮਾਤਮਾ ਦੀ ਇੱਕ ਅੰਸ਼ ਹੈ ਤੇ ਮੈਂ ਉਹਦੀ ਸੇਵਾ ਕਰਨੀ ਹੈ, ਮੇਰਾ ਫਰਜ਼ ਹੈ। ਤੇ ਸੱਸ ਵੀ ਇਸ ਤਰ੍ਹਾਂ ਸਮਝੇ ਕਿ ਜਿਹੜੀ ਨੂੰਹ ਆ ਉਹ ਮੇਰੀ ਧੀ ਪੁੱਤਾਂ ਦੇ ਵਰਗੀ ਆ, ਉਹਦੇ 'ਚ ਇੱਕ ਪ੍ਰਮਾਤਮਾ ਦੀ ਅੰਸ਼ ਆ, ਮੈਂ ਉਹਦੀ ਕੇਅਰ ਕਰਨੀ ਹੈ। ਜੇ ਆਪਾਂ ਇਸ ਤਰ੍ਹਾਂ ਜਿੰਨੀ ਵੀ ਸਾਡੀ ਮਾਇਆ ਉਹਦੇ ਵਿੱਚੋਂ ਅਸੀਂ ਪ੍ਰਮਾਤਮਾ ਨੂੰ ਦੇਖੀਏ ਤਾਂ ਮਾਇਆ ਸਾਡੇ ਤੇ ਪ੍ਰਭਾਵ ਨਹੀਂ ਪਾ ਸਕਦੀ, ਫਿਰ ਅਸੀਂ ਜੁੜੇ ਰਹਾਂਗੇ। ਨਹੀਂ ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਇਹ ਵਿਸ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿੰਨੀ ਵੀ ਮਾਇਆ ਜਿਹਦੇ ਨਾਲ ਸੰਪਰਕ ਦੇ ਵਿੱਚ ਆ ਕੇ ਤੁਹਾਨੂੰ ਪ੍ਰਮਾਤਮਾ ਤੋਂ ਦੂਰੀ ਹੁੰਦੀ ਆ। ਅੱਜ ਦੇ ਯੁੱਗ ਦੀ ਜਦੋਂ ਗੱਲ ਕਰੀਏ, ਚਾਹੇ ਸਾਡਾ ਮੋਬਾਈਲ ਫੋਨ ਹੀ ਹੈ, ਚਾਹੇ ਆਪਾਂ ਮੋਬਾਈਲ ਦੇ ਵਿੱਚ ਲੱਗੇ ਰਹੀਏ, ਪ੍ਰਮਾਤਮਾ ਨੂੰ ਯਾਦ ਨਾ ਕਰੀਏ, ਫਿਰ ਉਹ ਵੀ ਇੱਕ ਮਾਇਆ ਦਾ ਰੂਪ ਧਾਰਨ ਕਰ ਲੈਂਦਾ। ਇਸੇ ਲਈ ਗੁਰੂ ਪਾਤਸ਼ਾਹ ਜੀ ਨੇ ਕਿਹਾ ਜਿੰਨੇ ਵੀ ਮਨੁੱਖ ਮਾਇਆ ਦੇ ਧਾਰਨੀ ਹੋ ਜਾਂਦੇ ਆ, ਮਾਇਆ ਧਾਰੀ ਹੋ ਜਾਂਦੇ ਆ, ਗੁਰੂ ਪਾਤਸ਼ਾਹ ਜੀ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ ਸ਼ਬਦ ਨਾ ਸੁਣੀ ਰੋਲ ਘਚੋਲਾ। ਫਿਰ ਉਹ ਗੁਰੂ ਦੀ ਗੱਲ ਨਹੀਂ ਸੁਣਦਾ, ਗੁਰਬਾਣੀ ਨਹੀਂ ਸੁਣਦਾ। ਤਾਂ ਕਰਕੇ ਜਿੰਨੇ ਵੀ ਆਪਾਂ ਮਾਇਆ ਜ਼ਰੂਰੀ ਹੈ ਸਰੀਰ ਦੇ ਲਈ, ਪਰ ਇਹਨੂੰ ਆਪਣੀ ਸੁਰਤ ਦੇ ਵਿੱਚ ਨਾ ਲੈ ਕੇ ਜਾਗੇ, ਇਹਨੂੰ ਬਾਹਰਲੀਆਂ ਜ਼ਰੂਰਤਾਂ ਤੱਕ ਰੱਖਗੇ, ਸੁਰਤ ਦੇ ਵਿੱਚ ਉਸ ਨਿਰੰਕਾਰ ਦੀ ਯਾਦ ਰੱਖਗੇ ਤਾਂ ਕਿ ਸਾਡਾ ਜੀਵਨ ਸਫਲ ਹੋ ਜੇ। ਅੱਜ ਆਪਣੇ ਇੰਨੇ ਕੁ ਵਿਚਾਰ ਸੀ ਤੇ ਮੈਂ ਉਮੀਦ ਕਰਦਾ ਤੁਸੀਂ ਮੇਰੇ ਵਿਚਾਰਾਂ ਨੂੰ ਪਸੰਦ ਕਰੋਗੇ। ਤੇ ਮੈਂ ਇੱਕ ਰਿਕੁਐਸਟ ਕਰਦਾ ਕਿ ਮੇਰੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।